ਗੁੱਡ ਮਾਰਨਿੰਗ ਜੀ, ਅੱਜ ਹੈ ਬਾਈ ਨਵੰਬਰ ਤੇ ਡੇਲੀ ਵਲੌਗ ਡੇ ਚੁਰਾਨਵੇਂ ਤੇ ਕੱਲ੍ਹ ਵਾਲੇ ਕੱਪੜੇ ਪਾਏ ਨੇ ਮੈਂ। ਤੇ ਹੁਣ ਮੈਂ ਜਾ ਰਿਹਾ ਵਾਂ ਨਿਸ਼ਚੇ ਅਕੈਡਮੀ ਪੜ੍ਹਾਉਣ, ਕਿਉਂਕਿ ਸੈਚਰਡੇ ਨੂੰ ਲੈਕਚਰ ਸੀਗਾ। ਤੇ ਅੱਜ ਤੁਹਾਨੂੰ ਪਤਾ ਸੈਚਰਡੇ ਨੂੰ ਆਪਾਂ ਆਫਿਸ ਤਾਂ ਓਪਨ ਕਰਦੇ ਨਹੀਂ ਹੁੰਦੇ, ਜੋ ਕੰਮ ਹੈ ਫੋਨ ਤੇ ਆ ਜਾਊਗਾ। ਤੇ ਉਹ ਦੇਖੋ, ਸ਼ੇਰ ਬੱਗੇ ਨੂੰ ਪਤਾ ਲੱਗ ਗਿਆ ਕਿ ਮੈਂ ਜਾ ਰਿਹਾ। ਉਹ ਦੇਖੋ, ਤੁਹਾਨੂੰ ਛੋਟਾ ਜਿਹਾ ਹੱਥ ਦਿਖਦਾ ਨਾ, ਅਰੇ ਉਹ ਮਾਰ ਰਿਹਾ ਵਾਜਾ ਮੈਨੂੰ। ਪਾਪਾ, ਮੈਂ ਜਾ ਕੇ ਆ ਰਿਹਾ, ਮੈਂ ਆਉਣਾ ਮੈਂ, ਤੂੰ ਖੇਡ ਲਾਈਟ ਨਾਲ। ਮੈਨੂੰ ਕੱਲ ਲਾਈਟ ਲਿਆ ਕੇ ਦਿੱਤੀ। ਨਹੀਂ, ਮੈਂ ਨਹੀਂ ਖੋਲਦਾ। ਤਾਂ ਚਲੋ ਜੀ, ਮੈਂ ਜਾਇਆ ਵਾਂ, ਕਲਾਸ ਲਾਇਆ ਵਾਂ। ਅੱਜ ਅਸੀਂ ਆਇਆ, ਹੁਣ ਆਇਆ ਅਸੀਂ ਟਾਟਾ ਮੋਟਰਸ ਦੇ।
ਉਹ ਨਹੀਂ, ਕੋਈ ਨਹੀਂ, ਗੱਡੀ ਲੈਣਾ ਸੀ, ਟਰਾਈ ਕਰਨ ਆਇਆ ਇਹ।
ਉਹ ਯਾਰ ਭਾਈ ਯਾਰ, ਕਿਉਂ ਤੁਸੀਂ ਮੇਰਾ ਵਲੌਗ ਖਰਾਬ ਕਰਦੇ? ਇਹ ਵਲੌਗ ਨਹੀਂ ਖਰਾਬ ਕਰਦਾ ਭਾਜੀ। ਪਹਿਲਾਂ ਤਾਂ ਮੈਂ ਕਹਿਣ ਲੱਗਿਆ ਸੀ ਮੇਰੇ ਲਈ ਦੇਖਣਾ, ਹੁਣ ਭਾਜੀ ਨੇ ਵਿੱਚ ਬੋਲੇ ਨੇ ਤਾਂ ਭਾਜੀ ਭਾਜੀ ਸਲਾਹ ਕਰ ਰਹੇ ਨੇ ਕਿ ਗੱਡੀ ਲੈ ਲਈਏ। ਭਾਜੀ ਕਹਿੰਦੇ ਮੇਰਾ ਸਰਦਾ ਨਹੀਂ ਹੈ ਗੱਡੀ ਬਿਨਾਂ। ਬਸ ਕਿਹੜੀ ਲੈਣੀ ਭਾਜੀ? ਟਿਆਗੋ ਚੱਕਣੀ ਆ, ਹੈਰੀਅਰ ਆ ਭਾਜੀ, ਇਹੀ ਲੈ ਲਓ, ਟਾਟਾ ਹੈਰੀਅਰ
ਸਲਾਹ ਪੁੱਛ ਲੈਣਾ।
ਲੈ ਲਓ ਭਾਈ। ਦੇਖੋ ਆਹ ਸਿਰਾ ਮਹਿੰਗੀ ਨੂੰ ਹੀ ਹੈ ਭਾਜੀ, ਮਹਿੰਗੀ ਮੁੰਗੀ ਨਹੀਂ ਫਿਕਰ ਕਰਦੀ ਹੁੰਦੀ।
ਮਹਿੰਗੀ ਬਹੁਤ ਆ। ਮੈਂ ਗੱਡੀ ਲੈਣ ਦੀ ਸਲਾਹ ਕਰੀ ਨਾ,
ਭਾਜੀ ਉਹ ਮੰਗਾ ਲਾ ਮੈਂ ਵੀਰੇ, ਡਾਕੂਮੈਂਟ ਹੀ ਲਿਆਓ, ਤੁਸੀਂ ਸਾਈਨ ਕਰੀਏ।
ਮੈਂ ਗੱਡੀ ਲੈਣ ਦੀ ਸਲਾਹ ਕਰੀ ਸੀ ਇਹ ਟਾਟਾ ਵਾਲੀ। ਮੈਂ ਬਿਮਾਰ ਬਹੁਤ ਹੋਇਆ ਸੀ ਮੈਂ। ਇਹ ਮੈਨੂੰ ਹਰ ਵਾਰ ਫੋਨ ਕਰਦੇ ਸੀ, ਮੈਂ ਬਿਮਾਰ ਹੀ ਰਹਿੰਦਾ ਸੀ। ਮੈਂ ਚਲ ਅੱਜ ਇੱਕ ਵਾਰ ਜਾ ਹੀ ਆਈਏ।
ਭਾਈ ਤੁਸੀਂ ਛੱਡੋ, ਕੀ ਦੇਖਿਆ ਤਾਂ ਹੋਇਆ, ਚਲਾ ਕੇ ਤੁਸੀਂ ਦੇਖੀ ਹੋਈ ਆ।
ਮੈਂ ਹੈਰੀਅਰ ਤੇ ਨੈਕਸਸ ਲਾ ਕੇ ਦੇਖਾਂਗਾ।
ਨਹੀਂ, ਉਹ ਤੁਸੀਂ ਗੱਡੀ ਦੇਖੀ ਤਾਂ ਹੋਈ ਟਾਟਾ ਦੀ, ਇੰਨੀ ਘੈਂਟ ਗੱਡੀ ਤੁਹਾਡੇ ਕੋਲ।
ਫਿਰ ਫਿਰ ਆਪਾਂ ਨੇ ਕਰਤੀ।
ਤੁਸੀਂ ਇਹਨਾਂ ਡਾਕੂਮੈਂਟ ਮੰਗਾਉਣੇ ਆ ਕਿ ਬਾਈ ਅਸੀਂ ਸਾਈਨ ਕਰਦੇ ਆ, ਤੁਸੀਂ ਪ੍ਰੋਸੈਸ ਸ਼ੁਰੂ ਕਰੋ।
ਚੱਲ ਠੀਕ ਹੈ। ਮੈਂ ਤਾਂ ਵੈਸੇ ਆਹ ਸੋਚ ਰਿਹਾ ਸੀ ਆਹ ਲੈ ਲੈਂਦੇ।
ਇਹ ਗੱਡੀ ਕਰੀਏ ਪਸੰਦ, ਬਾਕੀ ਹੁਣ ਦੇਖਦੇ ਆ ਅੱਗੇ ਕੀ ਬਣਦਾ, ਬਟ ਐਟ ਪ੍ਰੈਜ਼ੈਂਟ ਤਾਂ ਇਹੀ ਪਸੰਦ ਆ ਜੀ। ਗੱਡੀ ਸੋਹਣੀ ਆ, ਨਾਲੇ ਬਜਟ ਫਰੈਂਡਲੀ ਆ। ਤਾਂ ਅਸੀਂ ਦੋਨੇ ਜਾ ਰਹੇ ਹਾਂ ਬਿੰਦੀ ਨੂੰ ਲੈਣ, ਤੇ ਹੁਣੀ ਹੁਣੀ ਸਾਡੀ ਇੱਕ ਤੜਕਦੇ ਫੜਕਦੇ ਮਸਲੇ ਉੱਤੇ ਬਹਿਸ ਹੋ ਕੇ ਹਟੀ ਹੈ। ਉਹ ਤੜਕਦਾ ਫੜਕਦਾ ਮਸਲਾ ਹੈ ਕਿ ਕੌਣ ਬਣੇਗਾ ਪੰਜਾਬ ਦਾ ਆਉਣ ਵਾਲਾ ਸੀ ਐਮ। ਨਹੀਂ, ਸਾਡਾ ਸਾਡਾ ਉਹ ਤੜਕਦਾ ਫੜਕਦਾ ਮਸਲਾ ਸੀ ਬਲੌਗ ਬਣਾਉਣ ਨੂੰ ਲੈ ਕੇ। ਇੱਕ ਜਿੰਨੀ ਵਧੀਆ ਟੀਚਰ ਹੈ ਨਾ, ਓਨੀ ਘੱਟ ਪੇਸ਼ੈਂਸ ਵਾਲੀ ਟੀਚਰ ਹੈ। ਤੁਹਾਨੂੰ ਤਾਂ ਸ਼ੁਕਰ ਵਾਲਾ ਤੁਸੀਂ ਤੁਹਾਡੇ ਕੁੱਟਣੀ ਪੈਂਦੀ, ਉਹੀ ਖਿੱਚ ਜਾਂਦੀ ਆ ਜਨਾਨੀ ਆਪਦੀ ਵਾਲੀ। ਹਾਂ, ਵੱਡੀ ਆਈ।
ਮੈਂ ਹੀ ਚੱਲਦਾ ਇਹ ਨਖਰੇ ਪੱਟੀ ਜਨਾਨੀ ਦੇ।
ਕੋਈ ਪੇਸ਼ੈਂਸ ਦੀ ਗੱਲ ਨਹੀਂ, ਮੈਂ ਬਹੁਤ ਪੇਸ਼ੈਂਸ ਹੈ ਮੇਰੇ 'ਚ। ਚਿੱਲਾ ਚਿੱਲਾ ਕੇ ਮੇਰੀ ਆਵਾਜ਼ ਖਰਾਬ ਹੋ ਰੱਖੀ ਹੈ।
ਆਹੋ ਨਾ, ਦੇਖੋ ਕਿਹੋ ਜਿਹਾ ਪੇਸ਼ੈਂਸ ਹੈ। ਪੇਸ਼ੈਂਸ ਵਾਲੇ ਚਲਾਉਂਦੇ ਥੋੜਾ ਹੁੰਦੇ ਨੇ।
ਕਿਉਂ?
ਹਾਂ।
ਇਹ ਖੁਦ ਮੇਰੀ ਕਲਾਸ ਹੈਗੀ, ਉਹਨਾਂ ਨੂੰ ਪਤਾ ਹੈ, ਉਹ ਬਹੁਤ ਜ਼ਿਆਦਾ ਬੋਲਦੇ ਆ, ਮੈਨੂੰ ਚਿੱਲਾਉਣਾ ਪੈਂਦਾ ਉਹਨੂੰ ਚੁੱਪ ਕਰਾਉਣ ਨੂੰ।
ਹੂੰ।
ਚੁੱਪ ਹੀ ਨਹੀਂ ਹੁੰਦੇ ਯਾਰ। ਬੱਚੇ ਵਾਲੇ ਇੰਨੀਆਂ ਗੱਲਾਂ, ਇੰਨੀਆਂ ਗੱਲਾਂ, ਮੈਂ ਹੈਰਾਨ ਹੋ ਜਾਨੀ ਆ, ਇਹ ਕਿੱਥੋਂ ਕੱਢ ਕੇ ਲੈ ਕੇ ਆਉਂਦੀਆਂ ਨੇ ਗੱਲਾਂ। ਹਮ ਤੇ ਹੁਣ ਬਸ ਅਸੀਂ ਹੁਣ ਜਾ ਰਹੇ ਹਾਂ। ਅੱਜ ਮੈਂ ਐਕਚੁਅਲ ਦੇ ਵਿੱਚ ਮੈਂ
ਅੰਗਰੇਜ਼ਾਂ ਵਾਲੀ ਅੰਗਰੇਜ਼ਾਂ ਵਾਲਾ ਐਂਸੈਂਟ ਲੈ ਕੇ ਆਉਂਦੇ ਵਿੱਚ ਇਹ।
ਮੈਂ ਉਹਨੂੰ ਡਿਲੀਟ ਕਰੂੰਗੀ। ਮੇਰੇ ਤੇ ਨਾਮ ਲਗਾ ਰਿਹਾ ਮੇਰੇ ਤੇ ਲੈਸ ਪੇਸ਼ੈਂਸ ਹੈ। ਇਹਨਾਂ ਤੇ ਤੇ ਜਿਵੇਂ ਬਹੁਤ ਹੈ। ਖਿੱਜੜਾ ਬੰਦਾ ਵੀ ਬਹੁਤ ਖਿੱਚਦਾ ਮੇਰੇ ਤੇ ਹਰ ਚੀਜ਼ ਤੇ।
ਜੇ ਕੋਈ ਤੁਹਾਨੂੰ ਪਕਾਈ ਜਾਊਗਾ, ਪਕਾਈ ਜਾਊ, ਪਕਾਈ ਹੀ ਜਾਊ ਤਾਂ ਤਾਂ ਸਬਜ਼ੀ ਵੀ ਨਾ ਨਾ ਦੇਖੋ ਇਧਰ ਗੱਲ ਸੁਣੋ, ਜਦੋਂ ਕੋਈ ਬੰਦਾ ਕਿਸੇ ਚੀਜ਼ ਨੂੰ ਪਕਾਈ ਜਾਊ, ਪਕਾਈ ਜਾਊ, ਚਾਹੇ ਸਬਜ਼ੀ ਹੋਵੇ, ਉਹ ਵੀ ਮੱਚ ਜਾਂਦੀ ਆ।
ਹਾਂ ਹਾਂ, ਪਕਾਈ ਜਾਊ, ਦੋ ਤਿੰਨ ਸੈਕਿੰਡ ਵੀ ਨਹੀਂ ਹੋਏ ਨਾ ਨਾ ਜਾ ਜਾ।
ਆਪਾਂ ਤਾਂ ਫਿਰ ਵੀ ਬੰਦੇ ਆ, ਇਹ ਜਨਾਨੀ ਹਟਦੀ ਨਹੀਂ, ਇੱਕ ਚੀਜ਼ ਪਿੱਛੇ ਪੈ ਜਾਂਦੀ ਆ।
ਇਹ ਤਾਂ ਐ ਬੋਲ ਰਹੇ ਆ ਜਿਵੇਂ ਪਤਾ ਨਹੀਂ ਕੀ।
ਅਰੇ ਰੁਕੋ, ਤੁਹਾਡੀ ਗੱਲ ਫੇਰ ਦੱਸਦਾ। ਆ ਦੇਖੋ ਇਧਰ ਖੰਡਾ ਚੌਂਕ ਬਣਿਆ, ਉਹ ਉਧਰਲਾ ਪਾਸਾ
ਆ ਦੇਖੋ ਜੀ, ਆ ਦੇਖੋ ਜੀ, ਨਵਾਂ ਚੌਕ ਸਾਡੇ ਸੰਗਰੂਰ 'ਚ ਬਣਿਆ ਹੈ।
ਖੰਡਾ ਚੌਂਕ, ਨਾਨਕਿਆਂ ਦਾ ਚੌਂਕ ਚ ਲਾਇਆ ਗਿਆ ਖੰਡਾ, ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਗੁਰਪੁਰਬ ਨੂੰ ਦੇਖਦੇ ਹੋਏ। ਤਾਂ ਚਲੋ ਵਧੀਆ ਕੰਮ ਕੀਤਾ ਕੁਛ ਤਾਂ।
ਬਹੁਤ ਸੋਹਣਾ ਹੈ, ਬਹੁਤ ਵੱਡਾ ਹੈ। ਦੇਖਣ ਦੇ ਵਿੱਚ ਐਵੇਂ ਵੀਡੀਓ 'ਚ ਨਹੀਂ ਪਤਾ ਲੱਗ ਰਿਹਾ, ਪਰ ਵੈਸੇ ਬਹੁਤ ਬਿਊਟੀਫੁਲ ਹੈ। ਤੇ ਬਸ ਹੁਣ ਅਸੀਂ ਚੱਲ
ਤੇ ਤੁਸੀਂ ਮੈਨੂੰ ਦੱਸੋ ਕਮੈਂਟ 'ਚ, ਇੱਧਰ ਦੇਖੋ ਨਾ ਯਾਰ, ਤੁਸੀਂ ਮੈਨੂੰ ਦੱਸੋ ਕਮੈਂਟ 'ਚ ਤੁਹਾਨੂੰ ਕਿੰਨ ਲੱਗਦਾ ਕਿੰਨਾ ਖਰਚਾ ਹੋਇਆ ਹੋਊਗਾ ਇਹ ਖੰਡਾ ਲਾਉਣ ਦੇ ਉੱਤੇ? ਦੱਸਿਓ ਮੈਨੂੰ, ਆਪਦੇ ਆਪਦੇ ਰਾਏ ਦਿਓ ਕਿ ਕਿੰਨਾ ਖਰਚਾ ਹੋਇਆ ਹੋਊ। ਬਸ ਇਹ ਪ੍ਰਾਊਡ ਟੂ ਵੀ ਕੱਲ੍ਹ ਹੀ ਬੰਦ ਕਰ ਦਿਓ ਇਹਨੂੰ। ਹੁਣ ਮੇਰੇ ਕਿੰਨੀ ਦੇਖੀ
ਮੈਂ ਕਿਤੇ ਕੁਝ ਹੋਰ ਵੀ ਕਹੂੰਗਾ। ਕ੍ਰੇਨ ਕਿਵੇਂ ਟੇਢੀ ਜਿਹੀ ਜਾਂਦੀ ਸੀ, ਮੇਰੇ ਤਾਂ ਸਾਰਾ ਧਿਆਨ ਹੀ ਉਹਦੇ ਕਨੇ ਡਾਇਵਰਟ ਕਰਤਾ। ਇਹ ਮੈਨੂੰ ਕਹਿੰਦਾ ਕੈਮਰਾ ਮੇਰੇ ਕਨੀ ਕੀਤਾ, ਕ੍ਰੇਨ ਬਿਲਕੁਲ ਟੇਢਾ ਆ ਰਹੀ ਸੀ।
ਇਹ ਇਹ ਥੋੜਾ ਨਾ ਵਿੱਚ ਲੈ ਕੇ ਆਉਂਗੇ ਜੀ।
ਮੇਰੇ ਤੋਂ ਤਾਂ ਅੱਧੀ ਚਿੱਲਾ ਬੁਲ ਚੀਜ਼ਾਂ ਬੁਲਵਾ ਲੈਣਗੇ ਫਿਰ। ਦੇਖੋ ਜੀ, ਇਹ ਮੈਨੂੰ ਰਸਤਾ ਬਹੁਤ ਅੱਛਾ ਲੱਗਦਾ ਹੁੰਦਾ ਸੀ ਇੱਕ ਟਾਈਮ ਤੇ, ਜਦੋਂ ਮੈਂ ਵੈਸੇ ਵਿਆਹ ਤੋਂ ਬਾਅਦ ਹੀ ਇਹ ਬਲਰਾਜ ਨਾਲ ਲੱਗੀ ਹਾਂ। ਪਰ ਇਹ ਮੈਨੂੰ ਕਹਿੰਦੇ ਕਿ ਇਹ ਰਸਤਾ ਅੱਛਾ ਨਹੀਂ ਹੈ, ਕਿ ਇਹਦੇ ਅੱਗੇ ਸੂਆ ਹੈ, ਪਰ ਪਤਾ ਨਹੀਂ ਕਿਉਂ ਮੈਨੂੰ ਅੱਛਾ ਲੱਗਿਆ। ਦੇਖੋ, ਅੱਜ ਮੈਨੂੰ ਇੱਕ ਹੋਰ ਚੀਜ਼ ਪਤਾ ਲੱਗੀ। ਮੈਨੂੰ ਲੱਗਦਾ ਸੀ ਇਹ ਸੂਆ ਹੈ, ਇਹ ਕਹਿੰਦੇ ਸੂਆ ਨਹੀਂ, ਇਹ ਬਰਸਾਤੀ ਨਾਲਾ ਹੈ। ਮੈਨੂੰ ਨਾ ਮਤਲਬ ਅੱਛਾ ਲੱਗਦਾ ਸੀ, ਇੱਥੇ ਚੌੜਾ ਚੌੜਾ ਸੀ ਨਾ ਕਿ ਮੈਨੂੰ ਬਹੁਤ ਸੋਹਣੀ ਵਾਈਬ ਆਉਂਦੀ ਸੀ। ਮੈਂ ਕਿਹਾ ਯਾਰ, ਜੇ ਇੱਥੇ ਘਰ ਹੋਵੇ ਕਿਸੇ ਦਾ, ਅੱਗੇ ਨਾ ਖੁੱਲਾ ਹੈ। ਮੈਨੂੰ ਕਹਿੰਦਾ ਨਹੀਂ, ਬੇਕਾਰ ਜਗ੍ਹਾ ਹੈ। ਆਹ ਮੈਨੂੰ ਮੈਨੂੰ ਕੀ ਕਹਿਣ ਲੱਗਦਾ ਸੀ ਕਿ ਨਾਲ ਸਿਸਟਮ ਹੈ ਵੀ ਇੱਥੇ, ਪਰ ਨਹੀਂ, ਉਹ ਬਰਸਾਤੀ ਨਾਲਾ ਹੈ, ਮੈਂ ਚ ਬਦਬੂ ਆਊਗੀ। ਠੀਕ ਹੈ, ਮੈਂ ਤਾਂ ਗੰਦੀ ਜਗ੍ਹਾ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਮੇਰੀ ਨਣਦ ਨੂੰ ਲੈਣ ਨੂੰ। ਤੇ ਪਤਾ ਨਹੀਂ ਕਿਉਂ ਮੇਰੇ ਤੋਂ ਇਹ ਲਾਈਨਾਂ ਵਿੱਚ ਐਂ ਬੋਲੀ ਜਾਂਦੀ ਹੈ।
ਹਾਂ, ਅੰਗਰੇਜ਼ਾਂ ਵਾਂਗੂ ਹੁਣ ਮੈਂ ਜਾ ਰਿਹਾ ਜਾ ਰਿਹਾ
ਮੈਨੂੰ ਨਹੀਂ ਪਤਾ ਕਿਉਂ, ਪਰ ਮੇਰੇ ਤੋਂ ਇਹ ਸੈਂਟੈਂਸ ਹਮੇਸ਼ਾ ਕਿ ਹੁਣ ਅਸੀਂ ਜਾ ਰਹੇ ਹਾਂ, ਇਹ ਹਮੇਸ਼ਾ ਹੀ ਬੋਲਿਆ ਜਾਂਦਾ ਹੈ। ਮੇਰੀ ਮੈंने ਕਿਸੇ ਨੂੰ ਦੇਖਿਆ, ਉਹਦਾ ਮਜ਼ਾਕ ਉਡਾਇਆ ਤੇ ਹੁਣ ਮੈਂ ਖੁਦ ਬੋਲਣ ਲੱਗੀ। ਤੇ ਅਸੀਂ ਜਾ ਰਹੇ ਹਾਂ।
ਮੇਰੀ ਨਨਦ ਨੂੰ ਪਿਕ ਕਰਨ, ਕਿਉਂਕਿ ਅੱਜ ਮੈਂ ਖੁਦ ਸਕੂਲ ਨਹੀਂ ਗਈ ਹਾਂ, ਮੇਰੀ ਤਬੀਅਤ ਠੀਕ ਨਹੀਂ ਸੀ। ਭਜਵਾ ਕੇ ਇੱਕ ਇੰਜੈਕਸ਼ਨ ਤੇ ਦਵਾਈਆਂ, ਹੁਣ ਮੈਂ ਠੀਕ ਹਾਂ।
ਠੀਕ ਹੈ, ਸ਼ਾਰਟ ਆਊਟ ਦੇ ਦੋ ਤੁਹਾਨੂੰ ਵੱਧ।
ਹਾਂ, ਇੱਕ ਸ਼ਾਊਟ ਆਊਟ ਦੇ ਰਹੀ ਹਾਂ ਮੈਂ, ਪਤਾ ਨਹੀਂ ਕੌਣ ਹੈ ਉਹ, ਮੈਨੂੰ ਵੀ ਨਹੀਂ ਪਤਾ, ਪਰ ਵਨ ਆਫ my student, ਉਹਨੇ ਮੈਨੂੰ ਕਿਹਾ ਕਿ ਮੈਮ ਵੋਇਡ ਵੋਇਡ ਕਰਕੇ ਕੋਈ ਹੈ, ਉਸ ਨੂੰ ਸ਼ਾਊਟ ਆਊਟ ਦੇ ਦਿਓ। ਤਾਂ ਫਿਰ ਵੋਇਡ ਵੋਇਡ ਦੇਤਾ ਸ਼ਾਊਟ ਆਊਟ। ਕੌਣ ਹੈ ਨਹੀਂ ਪਤਾ ਹੈ। ਸਾਨੂੰ ਹੋਰ ਕਮੈਂਟ ਕਰੋ, ਆਪਣਾ ਚੈਨਲ ਰਿਕਮੈਂਡ ਕਰੋ, ਤਾਂ ਅਸੀਂ ਦੇਖਾਂਗੇ ਕਿ ਐਕਚੁਅਲ ਤੇਰਾ ਕੰਮ ਕੀ ਹੈ, ਜੋ ਵੀ ਹੋ ਤੁਸੀਂ। ਤੋ ਚਲੋ ਬਸ ਹੁਣ ਅਸੀਂ ਜਾ ਰਹੇ ਹਾਂ, ਸਾਡੇ ਨਾਲ ਚੱਲੋ।
ਉਧਰ ਚੱਲ, ਗੱਡੀ ਚਲਾਉਣੀ ਆ ਮੈਂ। ਉਧਰ ਚੱਲ, ਉਧਰ ਚੱਲ, ਫਿਰ ਗੱਡੀ ਕੌਣ ਡਰਾਈਵ ਕਰੂ? ਖੜਾ, ਉਧਰ ਚੱਲ, ਉਹਦੇ ਉਹ ਤੇਰੀ ਸੀਟ ਆ ਨਾਲ। ਫਿਰ ਚੱਲ, ਫਿਰ ਤੂੰ ਉੱਤਰ।
ਆਜੋ।
ਇਹਨਾਂ ਲਈ ਵਗ ਜਾਓ, ਇਹੀ ਲੈ ਕੇ ਜਾਊਗਾ ਤੁਹਾਨੂੰ।
ਚਲਾ ਵੀ ਲੂਗਾ ਇਹ, ਹੈਵੀ ਡਰਾਈਵਰ ਆ ਸੀ।
ਕਾਕੀ ਮੈਨੂੰ ਬੁਲਟ ਤੇ ਵੀ ਕਹਿੰਦਾ ਸੀਗਾ, ਮੈਨੂੰ ਬੁਲਟ ਤੇ ਕਹਿੰਦਾ ਕਹਿੰਦਾ ਮੈਂ ਚਲਾਉਂਗਾ, ਕਹਿੰਦਾ ਤੂੰ ਪਰੇ ਕਰ ਲੈ ਹੱਥ।
ਨਾ ਇਹ ਨਹੀਂ ਤਾਰਨੀ, ਇਹ ਨਹੀਂ ਤਾਰਨੀ। ਛੋਟੇ ਬੱਚਿਆਂ ਨੂੰ ਨਾ ਟੋਪੀ ਪਾਉਣੀ ਬਹੁਤ ਔਖੀ, ਇਹਦੀ ਦੂਜੀ ਟੋਪੀ ਲੈਣੀ ਆ ਗੱਠ ਵਾਲੀ, ਬਸ ਕੈਦ ਕਰ ਦੇਣਾ ਇਸਨੂੰ।
ਪਿੱਟੀ ਕਿੱਥੇ ਹੁੰਦੀ ਹੈ ਹੈ ਬਣਾ? ਪਿੱਟੀ ਕਿੱਥੇ ਹੁੰਦੀ ਹੈ ਪਿੱਟੀ?
ਕਿ ਸਾਡੀ ਨਹੀਂ ਹੁੰਦੀ ਹੁੰਦੀ ਪਿੱਟੀ ਪੁੱਟੀ।
ਹੁੰਦੀ ਨਹੀਂ ਪਿੱਟੀ। ਹਾਂ,
ਹਾਂ,
ਕਿੱਥੇ ਆ ਰਿਹਾ ਭਰਾਵਾ?
ਜਦ ਕੋਈ ਆਨਸਰ ਨਹੀਂ ਆਤਾ ਜੈ ਵਾਹਿਗੁਰੂ। ਮਾਸੀ ਕੋਲ ਜਾ ਰਹੇ ਹਾਂ ਅਸੀਂ,
ਕਿੱਥੇ ਆਪਾਂ ਜਾ ਰਹੇ? ਕਿੱਥੇ?
ਮਾਸੀ ਕੋਲ ਜਾ ਰਹੇ ਹਾਂ, ਮਾਸੀ ਕੋਲ। ਦੱਸ
ਠੀਕ ਹੈ, ਜੈ ਵਾਹਿਗੁਰੂ। ਲੋ ਬਾਈ, ਇਹ ਤਾਂ ਜੈ ਵਾਹਿਗੁਰੂ ਜੈ ਵਾਹਿਗੁਰੂ ਹੋ ਗਿਆ ਇਹਦਾ। ਇਹਨੂੰ ਲੱਗਿਆ ਕਿ ਹੁਣ ਆਪਾਂ ਮੱਥਾ ਟੇਕਣ ਜਾ ਰਹੇ ਹਾਂ ਕਿਤੇ। ਜੈ ਵਾਹਿਗੁਰੂ। ਆ ਦੋਨੇ ਭੈਣਾਂ ਆਪਦੀਆਂ ਗੱਲਾਂ ਦੇ ਵਿੱਚ ਮਸਤ ਹੋ ਕੇ ਤੁਰੀਆਂ ਜਾਂਦੀਆਂ ਨੇ।
ਹਾਂ, ਕਹਿੰਦੇ ਕਿ ਮੇਰੀ ਭਾਵਨਾ ਮੇਰੀ ਗੱਲ ਕ੍ਰਿੰਜ ਲੱਗ ਰਹੀ ਹੈ।
ਮੈਂ ਵੀ ਨਾਲ ਆ ਮੋਟੇ, ਮੈਂ ਵੀ ਨਾਲ ਆ।
ਮੈਂ ਤੁਹਾਡੀ ਤਾਂ ਗੱਲ ਕਰ ਰਹੀ ਸੀ, ਮੈਂ ਕਿਹਾ ਮੈਨੂੰ ਦੇਖ ਕੇ ਨਾ ਤੁਹਾਨੂੰ ਜੈਕਟ ਚ ਕਾਲਜ ਯਾਦ ਆ ਗਿਆ।
ਤੇ
ਮੈਨੂੰ ਕਹਿੰਦੀ ਇਹ ਤੂੰ ਚੱਲ ਮੇਰੇ ਨਾਲ, ਦੱਸ। ਮੈਂ ਕਿਹਾ ਤੈਨੂੰ ਮੇਰੀ ਗੱਲ ਕ੍ਰਿੰਜ ਲੱਗ ਰਹੀ ਹੈ।
ਨੋ ਭਾਵਨਾ ਨੋ। ਇਹ ਹੈ ਸਾਡੇ ਸੰਗਰੂਰ ਦਾ, ਦੇਖੋ ਜੀ, ਸੁਖਨਾ ਲੇਕ ਵਾਲਾ, ਸੁਖਨਾ ਲੇਕ ਵਾਲਾ ਵਿਊ। ਲੈ ਮੋਟੇ, ਜਾ ਕਿੱਧਰ ਰਹੇ ਆਪਾਂ?
ਪਤਾ ਕਿੱਥੇ ਜਾ ਰਹੇ ਹਾਂ?
ਹੈ?
ਹਾਂ ਜੀ,
ਅੱਛਾ, ਰਾਮਾ ਦੁਪੱਟਾ ਹਾਊਸ, ਰਾਮਾ ਦੁਪੱਟਾ ਹਾਊਸ ਤੋਂ ਦੁਪੱਟਾ ਲੈਣਾ ਏ। ਕਿਹੜੇ ਰੰਗ ਦਾ ਬੜੇ? ਕਿਹੜੇ ਰੰਗ ਦਾ
ਪਤਾ ਨਹੀਂ ਮੈਂ ਕਰ
ਬੜੇ? ਇੱਕ ਬਰਗਰ ਖਾਣਾ ਯਾਰ।
ਹਾਂ, ਕਰਿਓ ਆਰਡਰ, ਟਾਈਮ ਲੱਗੂਗਾ ਬਣਨ ਚ, ਅੱਧਾ ਘੰਟਾ ਲੱਗਦਾ।
ਤੁਸੀਂ ਕੈਸਾ ਫੀਲ ਕਰਤੇ ਲੋਕਲ ਵਿਆਹ ਕਰਕੇ?
ਅੱਛਾ, ਬਹੁਤ ਅੱਛਾ।
ਲੱਕੀ ਲੱਕੀ ਫੀਲ ਕਰਦੇ ਸੀ?
ਮੈਂ ਆਪਣੀ ਮੰਮਾ ਨੂੰ ਮਿਲਣ ਆ ਜਾਂਦੀ ਹਾਂ ਜਦੋਂ ਮੇਰਾ ਜੀ ਕਰਦਾ। ਇਹਨੂੰ ਮੇਰੀ ਭੈਣ ਨੂੰ ਮੈਂ ਤਾਂ ਤਾਂ ਮੈਨੂੰ ਹੋ ਰਿਹਾ ਕਿ ਮੇਰੀ ਭੈਣ ਬਹੁਤ ਦੂਰ ਵਿਆਹੀ ਜਾ ਰਹੀ ਹੈ।
ਚਲ ਕੋਈ ਨਾ, ਪਹਾੜ ਪਹਾੜਾਂ ਦਾ ਨਜ਼ਾਰਾ ਲਿਆ ਕਰਾਂਗੇ।
ਤੇ ਸਾਡੇ ਗੁਰੂ ਜੀ, ਗੁਰੂ ਜੀ
ਆ ਬਲੌਗਰ ਬਣ ਗਏ, ਬਲੌਗਰ ਬਣ ਗਏ। ਕੀ ਹਾਲ ਹੈ? ਠੀਕ ਹੋ? ਮੈਂ ਕਿਹਾ ਪਰਫੈਕਟ ਬਲੌਗਰ ਬਣ ਗਿਆ, ਮੈਂ ਦੇਖਦਾ ਹੁੰਦਾ ਕਈ ਵਾਰ।
ਉਹ ਸਾਰੇ ਕੰਮ ਕਰਨੇ ਚਾਹੀਦੇ ਨੇ ਭਾਜੀ। ਠੀਕ ਹੈ ਠੀਕ ਹੈ, ਮੈਂ ਜਿਹੜਾ ਮੌਕਾ ਮਿਲਿਆ ਚੱਕ ਲਓ।
ਹੋਰ ਲੱਗਿਆ ਰਹੋ।
ਜੋ ਹੁਣੀ ਤੁਸੀਂ ਜਿਨ੍ਹਾਂ ਨੂੰ ਮਿਲੇ ਹੋ, ਦੇਖਿਆ ਵਲੌਗ 'ਚ, ਉਹ ਮੇਰੇ ਨੇਗੇ ਕੈਮਿਸਟਰੀ ਦੇ ਸਰ, ਪਲੱਸ ਵਨ ਪਲੱਸ ਟੂ ਇਹਨਾਂ ਕੋਲ ਹੀ ਪੜ੍ਹਿਆ ਮੈਂ, ਵਿਸ਼ਾਲ ਸਰ ਕੋਲ। ਤੇ ਸੰਗਰੂਰ ਦੇ ਵਿੱਚ ਬੈਸਟ ਟੀਚਰ ਨੇ ਯਾਰ। ਮੈਂ ਤਾਂ ਜਿੰਨੀ ਨੌਲੇਜ ਲਈ ਆ ਪਲੱਸ ਵਨ ਪਲੱਸ ਟੂ ਦੇ ਵਿੱਚ ਸਰ ਕੋਲ ਹੀ ਪੜ੍ਹ ਕੇ ਕਰੀ ਆ। ਕੱਲੀ ਸਬਜੈਕਟ ਦੀ ਨਹੀਂ, ਜ਼ਿੰਦਗੀ ਦਾ ਬਹੁਤ ਕੁਝ ਸਿੱਖਿਆ ਸਰ ਤੋਂ। ਤੇ ਮੈਂ ਦੇਖਿਆ, ਤੁਹਾਨੂੰ ਦੱਸਿਆ ਸੀ ਨਾ ਉਦੋਂ ਵੀ ਕਿ ਮੇਰਾ ਮੇਰੇ ਟੀਚਰਸ ਨਾਲ ਪਿਆਰ ਪਰਿਵਾਰ ਵਰਗਾ ਹੀ ਆ, ਚਾਹੇ ਮੇਰੇ ਫਿਫਥ ਵਾਲੇ ਟੀਚਰ ਨੇ, ਟੈਂਥ ਵਾਲੇ ਟੀਚਰ ਨੇ, ਸਾਰੇ ਇਹ ਮੇਰੇ ਪਲੱਸ ਵਨ ਪਲੱਸ ਟੂ ਵਾਲੇ ਟੀਚਰ ਨੇਗੇ, ਮੇਰਾ ਸਭ ਨਾਲ ਪੂਰਾ ਪਿਆਰ ਆ ਤੇ ਫੈਮਿਲੀ ਵਾਂਗੂ ਵਰਤਦੇ ਨੇ। ਮੇਰੀ ਮੈਰਿਜ ਦੇ ਵਿੱਚ ਵੀ ਆਏ ਹੋਏ ਨੇ ਸਾਰੇ, ਹੁਣੀ ਦੇਖ ਲਓ, ਐਂ ਵਰਤਦੇ ਆ ਅਸੀਂ। ਸਾ ਮੇਰੀ ਸਿਸਟਰ ਦੀ ਮਹਿਕ ਦੀ ਮੈਰਿਜ ਦੇ ਵਿੱਚ, ਅੱਗੇ ਬਿੰਨੀ ਦੀ ਹੋਊਗੀ, ਸਾਰੇ ਕਿਤੇ ਆਉਣਗੇ। ਤੇ ਐਂ ਹੀ ਬਣਾਓ ਰਿਲੇਸ਼ਨ ਆਪਦੇ ਟੀਚਰਾਂ ਨਾਲ। ਲਓ ਜੀ ਵਿਸ਼ਾਲ ਸਰ ਤੁਹਾਨੂੰ। ਕਿੱਧਰ ਜਾ ਰਹੇ ਹੋ ਹੁਣ ਤੁਸੀਂ? ਭਜਾਈ ਫਿਰਦੇ ਆ
ਇਹਦੇ
ਕਿਆ? ਤੁਸੀਂ ਦੋਨੇ ਭੈਣਾਂ ਆਪਸ 'ਚ ਹੀ ਗਿੱਟ ਮਿੱਟ ਕਰੀ ਜਾਂਦੀ ਹੋ। ਉਹ ਮੈਨੂੰ ਆਪਦੇ ਪਲਾਨ 'ਚ ਸ਼ਾਮਿਲ ਕਰ ਦਿਓ, ਮੈਂ ਉਹਦੇ ਉੱਥੇ ਖੜਾ ਰਹਾ। ਹਾਂ,
ਯਾਰ ਇੱਕ ਤਾਂ ਮੈंने ਕਿਹਾ ਕਿ ਉਹ ਵਾਲੀ ਦੁਕਾਨ 'ਚ ਜ਼ਿਆਦਾ ਅੱਛੇ ਮਿਲਦੇ ਆ।
ਮਿਲਦੇ ਆ।
ਮੈਨੂੰ ਨਾ ਸੂਟ ਦੀ ਲੈਂਥ ਮੇਰੀ ਇੱਕ ਮੀਟਰ ਵਧੀ ਹੈ, ਇੱਕ ਮੀਟਰ ਮੇਰੀ ਇੰਨੀ ਇੰਨੀ, ਸੌਰੀ, ਇੱਕ ਇੰਚ।
ਕਿੰਨਾ ਲੈਣਾ ਤੁਸੀਂ? ਓਏ ਲੈਣਾ ਕੀ ਹੈ ਤੁਸੀਂ?
ਡੇਢ ਮੀਟਰ ਲੈਣੀ ਹੈ ਲੈਸ ਘੇਰੇ ਤੇ ਲਾਉਣ।
ਉਹਦੇ ਲਈ ਤੁਸੀਂ ਮੈਨੂੰ ਸਾਰਾ ਸੰਗਰੂਰ ਘੁਮਾ ਰਹੇ ਹੋ।
ਸਾਰਾ ਕੁਝ ਸੰਗਰੂਰ ਤੇ ਆ, ਦੁਕਾਨ ਤੇ ਦੁਕਾਨ ਆਇਆ। ਤੁਰੋ ਤੁਰੋ ਥੋੜਾ ਜਿਹਾ ਸੋਮਲ ਸਾਹਿਬ।
ਹਾਂ ਚਲੋ, ਮੈਨੂੰ ਭੁੱਖ ਲੱਗੀ ਯਾਰ, ਖਵਾ ਦਿਓ।
ਰੁਕਤਾ ਹੈ ਬਸ ਜਲਦੀ, ਛੋਟੇ ਜਵਾਕ ਵਾਂਗ ਬਾਹਰ ਕੁਝ ਖਾਣਾ ਹੈ, ਕੁਝ ਖਾਣਾ ਹੈ।
ਗੋਲਗੱਪੇ ਖਾਵਾਂਗੇ ਬੇਟੇ।
ਹਾਂ, ਠੀਕ ਹੈ।
ਖਾਏਂਗੇ ਬਾਬਾ ਗੋਲਗੱਪੇ? ਖਾ ਲੈ ਸ਼ਾਦੀ ਸੇ ਪਹਿਲੇ ਸੰਗਰੂਰ ਕੇ ਗੋਲਗੱਪੇ।
ਸੂਟ ਦੇ ਘੇਰੇ ਤੇ ਲਗਾਉਣ ਵਾਸਤੇ ਨਾ ਉਹ ਆਫ ਵਾਈਟ ਤੇ
ਮੋਟੇ ਫੇਰ ਨਹੀਂ ਪਸੰਦ ਕੀਤਾ।
ਮੈਨੂੰ ਸੂਟ ਚਾਹੀਦਾ, ਨਾਲ ਰੱਖ ਕੇ ਦੇਖੂੰਗੀ ਨਾ।
ਚਲ ਆ ਜਾਓ ਫਿਰ ਖਾਣ ਚੱਲੀਏ। ਆਇਓ ਆਓ ਨਾ,
ਉਹ ਨੈਚੁਰਲ ਦੇ ਵਿੱਚ ਪਾਣਾ ਹੁੰਦਾ ਨਾ, ਸੂਟ ਲੈ ਕੇ ਆਉਂਗੀ ਮੈਂ, ਸੂਟ ਦੇ ਪਾ ਸਕਦੀ ਹਾਂ।
ਕੰਸੰਟਰੇਟ ਔਨ। ਓਏ ਆਜੋ, ਬਲੌਗ ਚ ਲੈ ਕੇ ਆਵਾਂ। ਆਜੋ ਆਜੋ ਬਲੌਗ ਚ। ਓਏ ਮੂੰਹ ਢੱਕ ਲਿਆ ਨੇ। ਆਜੋ ਆਜੋ।
ਆਪਾਂ ਕਿੱਥੇ ਜਾ ਰਹੇ? ਗੋਲਗੱਪੇ ਖਾਣ? ਗੋਲਗੱਪੇ।
ਕੀ ਹੋ ਗਿਆ?
ਉਸ ਬਦਬੂ ਵਾਲੀ ਜਗ੍ਹਾ ਤੇ ਇਤਨਾ ਜ਼ਾਲਿਮ ਇਨਸਾਨ ਹੈ, ਉੱਥੇ ਇੰਨੀ ਬਦਬੂ ਸੀ, ਅਸੀਂ ਭੱਜ ਰਹੇ ਸੀਗੇ, ਇਹ ਇਨਸਾਨ ਨੇ ਨਾ ਖੜਾ ਮੇਰਾ ਹੱਥ ਪਕੜ ਕੇ ਮੈਨੂੰ ਰੋਕ ਰਿਹਾ ਸੀ ਵੀ ਨਹੀਂ ਸੁੰਘ।
ਰੋਕ ਨਹੀਂ ਰਿਹਾ ਸੀ, ਉਹਦਾ ਸੱਤ ਜਨਮਾਂ ਦਾ ਕਸਮਾਂ ਸੀ ਨਾ, ਹ- ਇੱਕ ਵਾਰ ਹੱਥ ਫੜ ਲਿਆ ਛੱਡਣਾ ਨਹੀਂ।
ਮੈਂ ਤੁਹਾਨੂੰ ਨਾਲ ਭਜਾ ਰਹੀ ਸੀ ਕਿ ਨਾਲ ਭੱਜੋ, ਇਹ ਮੈਨੂੰ ਰੋਕ ਰਿਹਾ ਸੀ ਵੀ ਨਾ ਤੇ ਦਮ ਘੁੱਟੇ।
ਨਾ ਬਾਈ, ਮੈਂ ਨਹੀਂ ਭੱਜਿਆ ਜਾਂਦਾ, ਭੱਜਿਆ ਭੁੱਜਿਆ ਨਹੀਂ ਜਾਂਦਾ।
ਸਾਹ ਚੜ ਗਿਆ ਮੈਨੂੰ।
ਤਾਂ ਮੈਂ ਕਿਹਾ ਤੁਹਾਨੂੰ, ਕਹਿ ਗਿਆ ਚੰਨਾ ਵੇ ਮੈਥੋਂ ਭੱਜ ਨੀ ਹੋਣਾ, ਚੰਨਾ ਵੇ ਮੈਥੋਂ ਭੱਜ ਨੀ ਹੋਣਾ।
ਬਾਹਰ ਮੈਂ ਤਾਂ ਇਹਦਾ ਪੈਰ ਤੇ ਨਾੜ ਚੜ ਗਈ।
ਲੈ, ਹੁਣ ਇਹ ਚੱਲੀਆਂ ਨੇ ਲੈਂਸ ਕਾਰਟ ਦੇ ਵਿੱਚ।
ਮੈਂ ਤਾਂ ਫਸਟ ਟਾਈਮ ਜਾਊਂਗੀ।
ਲੈ, ਐਨਕਾਂ ਲੈਣੀਆਂ ਨੇ। ਲਓ ਉਹ ਤੁਸੀਂ ਮੈਨੂੰ ਭੁੱਖ ਲੱਗਿਆ ਵਾ, ਖਾਵਾਂਗੇ।
ਉਹ ਫਸਟ ਟਾਈਮ ਵੀ ਦੇਖ ਲਾਂਗੇ ਕੱਟ ਵਾਸਤੇ। ਜਰਾ ਆਰਡਰ ਕਰਿਓ।
ਨਹੀਂ ਨਹੀਂ,
ਚਲੋ ਜਾਓ ਛੋਟੂ।
ਓਕੇ, ਲੈਂਸ ਕਾਰਟ
ਇੱਕ ਸਨਗਲਾਸ।
ਆ ਗਏ ਆਪਾਂ ਲੈਂਸ ਕਾਰਟ ਦੇ ਵਿੱਚ। ਰਾਤ ਦੀ ਸੰਗਰੂਰ ਦੀ ਰੌਣਕ। ਹੁਣ ਅਸੀਂ ਜਾ ਰਹੇ ਹਾਂ ਨਿਊ ਪੌਲ ਔਰ ਸਾਡੇ ਐਨਕਾਂ ਲੈਣ। ਬੜੇ ਇੰਨਾ ਖਾ ਕੇ ਦੇਖੀਏ, ਆਜੋ ਖਾਈਏ ਪਹਿਲਾਂ।
ਹਾਂ।
ਏ, ਮੈਨੂੰ ਭੁੱਖ ਲੱਗੀ ਐ। ਧੋਖਾ ਹੋ ਗਿਆ ਯਾਰ ਸਾਨੂੰ, ਸਾਡੇ ਨਾਲ ਧੋਖਾ ਕੀ ਹੋ ਗਿਆ? ਅਸੀਂ ਤਾਂ ਜਾ ਰਹੇ ਸੀ ਰੋਲ ਖਾਣ, ਰੋਲ ਐਕਸਪ੍ਰੈਸ ਵਾਲੇ ਬੰਦ ਹੀ ਕਰ ਗਏ। ਓ ਯਾਰ, ਬਹੁਤ ਸਵਾਦ ਰੋਲ ਸੀਗੇ। We miss that rolls, we miss.
ਕੇ ਬਾਈ।
ਟਿੱਕੀ ਗੋਲ ਗੱਪੇ ਅੰਕਲਾਂ ਦੇ ਖਾਵਾਂਗੇ, ਟਿੱਕੀ ਗੋਲ ਗੱਪੇ। ਰਾਜੂ ਅੱਜ ਆਇਆ ਨਹੀਂ, ਧੋਖਾ ਦੇ ਗਿਆ ਰਾਜੂ। ਤਾਂ ਅੰਕਲ ਕੋਲ ਆ ਗਿਆ ਅੱਜ ਆਪਾਂ, ਅੰਕਲ ਦਿਖਾਉਂਦੇ ਹਾਂ ਦੀਪਕ ਚਾਟ ਭੰਡਾਰ। ਅਰੇ ਅੰਕਲ ਦੀ ਜਗ੍ਹਾ ਵੀ ਆ, ਉਹ ਬੈਠ ਕੇ ਖਾਓ। ਆ ਦੇ ਦੇ,
ਖਾਣੇ ਮੈਂ ਤਾਂ ਫਿਰ ਖਾਊਂਗੀ ਟਿੱਕੀ ਦਹੀਂ ਬੱਲੇ।
ਅਸੀਂ ਖਾਦੇ ਹੋਏ ਅੰਕਲ, ਸਵਾਦ ਹੈ।
ਮੈਨੂੰ ਯਾਦ ਆ ਗਿਆ। ਤੂੰ ਵੀ ਲੈਣੇ ਦੋ।
ਆਹ ਟਿੱਕੀ ਬਹੁਤ ਟਾਈਮ ਬਾਅਦ ਖਾ ਰਹੇ ਆ। ਭਾਵਨਾ ਨੂੰ ਸਾਡੇ ਵੱਲੋਂ ਬੈਚਲਰ ਪਾਰਟੀ। ਭਾਵਨਾ ਗੋਲ ਗੱਪੇ ਦੀ ਬੈਚਲਰ ਪਾਰਟੀ ਸਾਡੇ ਵੱਲੋਂ। ਕਿਵੇਂ ਰਿਹਾ, ਕਿਵੇਂ ਰਿਹਾ ਭਾਵਨਾ ਐਕਸਪੀਰੀਅੰਸ?
ਬਹੁਤ ਟੇਸਟੀ ਸੀ, ਮਜ਼ਾ ਆ ਗਿਆ।
ਤਾਂ ਅਸੀਂ ਆਏ ਸੀਗੇ ਦੀਪਕ ਚਾਟ ਸੈਂਟਰ ਦੇ, ਇਹ ਹੈ ਸੰਗਰੂਰ, ਬਿਲਕੁਲ ਵਿਸ਼ਾਲ ਮੈਗਾ ਮਾਰਟ ਦੇ ਆਪੋਜ਼ਿਟ ਸਾਈਡ ਤੇ ਜੀ। ਅੰਕਲ ਤੇ ਵੀਰਾ ਬਣਾਉਂਦੇ ਆ। ਆ ਇਹ ਕਹਿੰਦੇ ਇੱਕ ਨੰਬਰ। ਅੱਜ ਤੱਕ ਮੈਂ ਸੰਗਰੂਰ 'ਚ ਇੰਨੀ ਸਵਾਦ ਟਿੱਕੀ ਨਹੀਂ ਖਾਧੀ ਵੀਰੇ, ਬਹੁਤ ਜ਼ਿਆਦਾ ਸਵਾਦ ਸੀ, ਬਹੁਤ ਜ਼ਿਆਦਾ ਸਵਾਦ ਯਾਰ, ਨਜ਼ਾਰਾ ਆ ਗਿਆ ਯਾਰ, ਆਹ ਮਜ਼ਾ ਹੀ ਆ ਗਿਆ ਖਾ ਕੇ। ਆ ਜਦੋਂ ਟਾਈਮ ਲਵਾਉਣਾ ਹੁੰਦਾ ਤਾਂ ਆਪਣੇ ਉਵੇਂ ਲਵਾਈ ਜਾਂਦਾ। ਪਹਿਲਾਂ ਅਸੀਂ ਉਹਨੂੰ ਲੈ ਕੇ ਗਏ ਸੀਗੇ ਲੈਂਸ, ਤੇ ਪਤਾ ਨਹੀਂ ਕੀ ਉਹਦੇ 'ਚ ਕੋਈ ਖਰਾਬੀ ਨਿਕਲੀ, ਹੁਣ ਦੁਬਾਰੇ ਚੇਂਜ ਕਰਨ ਆਇਆ। ਤਾਂ ਚਲੋ ਅਜੇ ਤਾਂ ਹੁਣ ਭੀੜ ਨਹੀਂ ਹੈਗੀ, ਤਾਂ ਕਰਕੇ ਸ਼ਹਿਰ ਦੇ ਵਿੱਚ ਗੱਡੀ ਵੜ ਗਈ, ਇਹਦਾ ਪਾਰਕਿੰਗ 'ਚ ਲਾ ਕੇ ਤੁਰ ਕੇ ਆਉਣਾ ਪੈਣਾ ਸੀ। ਤਾਂ ਜੀ ਤੁਸੀਂ ਵੀ ਕਰੋ ਨੀਂਦ ਦੀ ਆਪਦੀ, ਤੇ ਮੈਂ ਵੀ ਕਰਦਾ, ਕਿਉਂਕਿ ਮੈਂ ਪੜ੍ਹ ਰਿਹਾ ਆਪਦੇ ਸਿੱਖ ਇਤਿਹਾਸ ਬੁੱਕ ਨੂੰ। ਬੜਾ ਅੱਛਾ, ਹੁਣ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਚੈਪਟਰ ਸ਼ੁਰੂ ਹੋਇਆ। ਬਹੁਤ ਕੁਛ ਹਨਾ, ਇੱਕ ਲਾ ਲਓ ਕਿ ਐਕਸਾਈਟਡ, ਸ਼ੌਕਿੰਗ, ਪ੍ਰਾਊਡ, ਬਹੁਤ ਕੁਛ ਮਿਕਸ ਜਿਹਾ, ਬਹੁਤ ਕੁਛ ਐਸਾ ਦੇਖਣ ਨੂੰ ਪੜ੍ਹਨ ਨੂੰ ਮਿਲਿਆ ਕਿ ਮੈਂ ਤੁਹਾਡੇ ਨਾਲ ਬਿਆਨ ਨਹੀਂ ਕਰ ਸਕਦਾ। ਇਸ ਬੁੱਕ ਨੂੰ ਪੜ੍ਹਿਓ, ਫਿਰ ਪਤਾ ਲੱਗੂਗਾ, ਕਿਉਂਕਿ ਜੇ ਮੈਂ ਉਰੇ ਬਿਆਨ ਕਰਤਾ ਤਾਂ ਇਹ ਨਹੀਂ ਪਤਾ ਕੋਈ ਕੰਟਰੋਵਰਸੀ ਹੋ ਜਾਏ।
ਤਾਂ ਇਸ ਬੁੱਕ ਨੂੰ ਮੈਂ ਪੜ੍ਹਦਾ, ਤੁਸੀਂ ਕਰੋ ਆਰਾਮ। ਤਾਂ ਅੱਜ ਦਾ ਬਲੌਗ ਕਰਦੇ ਹਾਂ ਉਰੇ ਖਤਮ ਜੀ। ਤੇ ਬਲੌਗ ਪਸੰਦ ਆਇਆ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਹੈ ਨਗਰ ਕੀਰਤਨ। ਤਾਂ ਜੀ ਹੁਣ ਦੇ ਲਈ ਗੁੱਡ ਨਾਈਟ।